ਤੇ ਉਧਰ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਅਕਾਲੀ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਖਿਮਾ ਜਾਚਨਾ ਸੰਬੰਧੀ ਇੱਕ ਪੱਤਰ ਹੈ ਜਿਹੜਾ ਸੌਂਪਿਆ ਗਿਆ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਗਈ ਹੈ। ਤੇ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਅਸੀਂ ਅਕਾਲੀ ਦਲ ਨੂੰ ਦੁਬਾਰਾ ਜੋੜਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਅਰਦਾਸ ਕੀਤੀ ਹੈ ਤੇ ਆਪਣੀ ਭੁੱਲ ਹੈ ਜੋ ਉਹ ਬਖਸ਼ਾਈ ਗਈ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਅਕਾਲੀ ਦਲ ਦੇ ਉੱਤੇ ਬਾਗੀ ਧੜੇ ਤੇ ਬੀਜੇਪੀ ਦੀ ਬੀ ਟੀਮ ਦੇ ਇਲਜ਼ਾਮ ਲੱਗ ਰਹੇ ਨੇ, ਉਹ ਸਾਰੇ ਇਲਜ਼ਾਮ ਬੇਬੁਨਿਆਦ ਤੇ ਗਲਤ ਨੇ, ਕਿਉਂਕਿ ਅਗਰ ਅਸੀਂ ਬੀਜੇਪੀ ਦੀ ਬੀ ਟੀਮ ਹੁੰਦੇ ਤਾਂ ਅਸੀਂ ਅਕਾਲੀ ਦਲ ਨੂੰ ਕਦੇ ਵੀ ਦੁਬਾਰਾ ਜੋੜਨ ਦੀ ਗੱਲ ਨਹੀਂ ਸੀ ਕਰਨੀ।
ਵੰਡਣ ਦੀ ਥਾਂ ਮਤਲਬ ਜੋੜਨ ਦਾ ਰੋਲ ਸ੍ਰੀ ਅਕਾਲ ਤਖਤ ਸਾਹਿਬ ਨਿਭਾਏ।
ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਈ ਵੀ ਨਵਾਂ ਅਕਾਲੀ ਦਲ ਤਿਆਰ ਨਹੀਂ ਕਰ ਰਹੇ, ਬਲਕਿ ਪੁਰਾਣੇ ਅਕਾਲੀ ਦਲ ਨੂੰ ਹੀ ਮਜ਼ਬੂਤ ਕਰਾਂਗੇ। ਤੇ ਜੋ ਕਿ ਖਿਮਾ ਜਾਚਨਾ ਪੱਤਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤਾ ਗਿਆ, ਉਸ ਦੇ ਵਿੱਚ ਚਾਰ ਗਲਤੀਆਂ ਜੋ ਸਾਡੇ ਕੋਲੋਂ ਹੋਈਆਂ ਸਨ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਧਿਆਨ ਦੇ ਵਿੱਚ ਇਹ ਗਲਤੀਆਂ ਲਿਆ ਦਿੱਤੀਆਂ ਨੇ, ਜਿਸ ਦੀ ਅਸੀਂ ਮਾਫੀ ਮੰਗਦੇ ਹਾਂ। ਤੇ ਜਿਸ ਤਰੀਕੇ ਦੀ ਸਜ਼ਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਦੇਣਗੇ ਉਹ ਮਨਜ਼ੂਰ ਹੋਵੇਗੀ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਦੇ ਉੱਤੇ ਜੋ ਐਨ ਐਸ ਏ ਲਾਇਆ ਗਿਆ ਉਸ ਨੂੰ ਤੋੜਿਆ ਜਾਵੇ ਅਤੇ ਜੋ ਤਰੀਕੇ ਦੇ ਨਾਲ ਵੱਡੀ ਗਿਣਤੀ 'ਚ ਖਡੂਰ ਸਾਹਿਬ ਤੋਂ ਜਿੱਤ ਕੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਉਹਨਾਂ ਨੂੰ ਜੇਲ੍ਹ ਤੋਂ ਬਾਹਰ ਭੇਜਣ ਦਾ ਸਰਕਾਰ ਕੰਮ ਕਰੇ।
ਵੰਡਣ ਦੀ ਥਾਂ ਮਤਲਬ ਜੋੜਨ ਦਾ ਰੋਲ ਸ੍ਰੀ ਅਕਾਲ ਤਖਤ ਸਾਹਿਬ ਨਿਭਾਏ ਔਰ ਇਸ ਜਥੇਬੰਦੀ ਦੇ ਵਿੱਚ ਪੰਥਕ ਰਹੁ ਰੀਤਾਂ ਤੇ ਪੰਥਕ ਪਰੰਪਰਾਵਾਂ ਅਨੁਸਾਰ ਚੱਲਣ ਲਈ ਲੀਡਰਸ਼ਿਪ ਨੂੰ ਆਦੇਸ਼ ਦੇਣ।
ਲੇਕਿਨ ਸਜ਼ਾਵਾਂ ਜਿਹੜੀ
ਬਤੌਰ ਪ੍ਰਧਾਨ ਇਹਨਾਂ ਨਾਲ ਅਪਰੋਚ ਕਰੋਗੇ ਤੁਸੀਂ?
ਕਿਹਨਾਂ ਨੂੰ? ਦੇਖੋ, ਅੱਜ ਤਾਂ ਅਸੀਂ ਸਿਰਫ ਮਾਫੀ ਮੰਗ ਕੇ ਸੁਰਖਰੂ ਹੋ ਕੇ ਫਿਰ ਜ਼ਰੂਰ ਪੰਥਕ ਵਿਦਵਾਨਾਂ ਨੂੰ ਵੀ, ਪੰਥਕ ਸ਼ਖਸੀਅਤਾਂ ਨੂੰ ਵੀ, ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਨੂੰ ਵੀ ਸੰਪਰਕ ਕਰਾਂਗੇ। ਰੋਕ ਲਓ ਗੁਰੂਆ। ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕੇ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਸੇਵਾ ਕਰਨ ਜੋਗਰੀ ਤੇ ਜ਼ਰੂਰ ਹੈ।
ਲੇਕਿਨ ਜੇ ਧਾਰਮਿਕ
ਨਵਾਂ ਅਕਾਲੀ ਦਲ ਬਣ ਸਕਦਾ, ਨਵਾਂ ਅਕਾਲੀ ਕਿਉਂਕਿ ਅਗਰ ਉਹ ਗੱਲ ਨਾ ਮੰਨੇ ਜਾਂ ਕਿਸੇ ਨੇ,
ਜੋ ਨਵਾਂ ਅਕਾਲੀ ਦਲ ਬਣਾਉਣ ਦੀ ਕੀ ਲੋੜ ਆ? ਨਵਾਂ ਅਕਾਲੀ ਦਲ ਬਣਾਉਣ ਦੀ ਕੋਈ ਲੋੜ ਨਹੀਂ।
ਕਿਉਂਕਿ ਉਹਨਾਂ ਨੇ
ਅਸੀਂ ਇਸੇ ਅਕਾਲੀ ਦਲ ਦੀ ਮਜ਼ਬੂਤੀ ਲਈ, ਇਸੇ ਤਗੜਾ ਕਰਨ ਲਈ ਅੱਜ ਅਰਦਾਸ ਕੀਤੀ। ਕੋਈ ਨਵਾਂ ਅਕਾਲੀ ਦਲ ਬਣਾਉਣ ਦੀ
ਜਲੰਧਰ ਜਲੰਧਰ ਜਿਸ ਤਰ੍ਹਾਂ ਤੱਤੀ ਦਾ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਸਿੰਬਲ ਵਾਪਸ ਲੈ ਰਹੇ ਸੁਖਬੀਰ ਸਿੰਘ ਬਾਦਲ ਵੱਲੋਂ, ਕੀ
ਪਰ ਲੱਗਦਾ ਕਿ
ਦੇਖੋ ਦੇਖੋ ਅੱਜ ਅਸੀਂ ਹੁਣ ਜਲੰਧਰ ਚੱਲੇ ਆ।
ਲੱਗਦਾ ਨਹੀਂ ਕਿ ਜ਼ਰੂਰਤ ਪੈ ਸਕਦੀ ਹੈ ਜੀ ਨਵੇਂ ਅਕਾਲੀ
ਵੈਸੇ ਅੱਜ ਅਸੀਂ ਹੋਰ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜਲੰਧਰ ਵਾਲੀ ਜਿਹੜੀ ਚੋਣ ਆ, ਇੱਕ ਵਿਧਵਾ ਔਰਤ ਇੱਕ ਔਰਤ ਹੋਵੇ, ਵਿਧਵਾ ਹੋਵੇ ਔਰ ਜਿਹਦੇ ਪਤੀ ਨੇ ਪੰਥ ਲਈ, ਪੰਥ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਲਈ ਸਾਰਾ ਜੀਵਨ ਲਾਇਆ ਹੋਵੇ, ਉਸ ਔਰਤ ਦੀ ਮਦਦ ਤੇ ਅਸੀਂ ਜਾਣਾ ਔਰ ਉਹਦੀ ਸਪੋਰਟ ਦੀ ਥਾਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰਨਾ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਵਿਰੁੱਧ ਕਾਰਵਾਈ ਹੈ।
ਧਾਰਮਿਕ ਪ੍ਰਧਾਨ ਜੀ, ਧਾਰਮਿਕ ਸਜ਼ਾ ਚ
ਜੇ ਹੁਣ ਧਾਰਮਿਕ ਸਜ਼ਾ ਲੱਗਦੀ ਆ ਤਾਂ ਆਓਗੇ ਕਿੱਦਾਂ?
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ।
ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ ਦਾ ਕੀ ਪ੍ਰਤੀਕਰਮ ਰਿਹਾ ਅੱਜ?
ਜਥੇਦਾਰ ਸਾਹਿਬ ਨੇ ਸਾਡੀ ਗੱਲ ਨੂੰ ਬੜਾ ਧਿਆਨ ਨਾਲ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਜਿਹੜੀ ਬੇਨਤੀ ਹੈ ਉਹਨੂੰ ਪ੍ਰਵਾਨ ਕਰਨ।
ਬਾਹਾਂ ਦੇ ਉਧਰ ਕੀ ਇਸ ਤੋਂ ਬਾਅਦ ਜਥੇਦਾਰ ਸਾਹਿਬ ਉਮੀਦ ਹੈ ਵੀ ਸੁਖਬੀਰ ਸਿੰਘ ਬਾਦਲ ਜੀ ਨੂੰ ਇੱਥੇ ਤਲਬ ਕਰਨਗੇ,
ਖਲੋ ਕੇ ਦੇ ਦਿਓ
ਦੇਖੋ,
ਉਹਨਾਂ ਸਾਰੇ ਨੇ ਮਾਫੀ ਮੰਗੂ?
ਬਾਈ, ਖਲੋ ਕੇ ਇੱਥੇ ਰੱਖ ਯਾਰ ਆਮ।
ਅਸੀਂ ਉਮੀਦ ਕਰਕੇ ਗਏ ਆ, ਵਿਸ਼ਵਾਸ ਕਰਕੇ ਗਏ ਆ, ਸਾਨੂੰ ਪੂਰੀ ਆਸ ਆ, ਵਿਸ਼ਵਾਸ ਆ ਕਿ ਜਥੇਦਾਰ ਸਾਹਿਬ ਪੰਥਕ ਹਿੱਤਾਂ ਲਈ ਫੈਸਲਾ ਲੈਣਗੇ।
ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਬਦਲਿਆ ਜਾਵੇਗਾ?
ਚੰਦੂਮਾਜਰਾ ਸਾਹਿਬ, ਬਾਦਲ ਧੜੇ ਵੱਲੋਂ ਕੋਈ ਆਫਰ ਮਿਲਣ ਦੀ ਗੱਲਬਾਤ ਹੋਈ ਹੈ?
ਹਾਂਜੀ, ਨਹੀਂ, ਕਿਸੇ ਧੜੇ ਧੁੜੇ ਦੀ ਕੋਈ ਗੱਲ ਨਹੀਂ, ਅਸੀਂ ਤਾਂ ਸਿਰਫ ਨਿਰੋਲ ਪੰਥਕ ਹਿੱਤਾਂ ਲਈ,
ਬਾਦਲ ਧੜੇ ਵੱਲੋਂ ਕੋਈ ਸੱਦਾ ਆਇਆ ਮੁਲਾਕਾਤ?
ਰੁਕ ਜਾਓ ਜੀ, ਰੁਕ ਜਾਓ। ਇੱਕ ਮਿੰਟ ਰੁਕ ਜਾਓ ਜੀ, ਰੁਕ ਜਾਓ।
ਪੰਥਕ ਵਿਚਾਰਧਾਰਾ ਲਈ ਆਏ ਆ। ਤੇ ਕੁਦਰਤੀ ਤੌਰ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਓ ਤੇ ਫਿਰ ਹੋਰ ਕਿਸੇ ਵਿਅਕਤੀ ਵਿਸ਼ੇਸ਼ ਦੀ ਤਾਂ ਗੱਲ ਨਹੀਂ ਹੁੰਦੀ।
ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਗੱਲਬਾਤ ਹੋਈ ਹੁਣ, ਮੁਲਾਕਾਤ ਹੋਈ?
ਨਹੀਂ, ਕੋਈ ਹੁਣ ਨਹੀਂ ਹੋਈ ਕੋਈ
ਉਹ ਕਹਿੰਦੇ ਵੀ ਜੇ ਤੁਸੀਂ ਇਕੱਠੇ ਹੋ ਕੇ ਆਓਗੇ, ਮੈਂ ਵਿਚਾਰ ਲੂੰਗਾ ਉਸ ਤੋਂ ਬਾਅਦ।
ਨਾ। ਉਹਨਾਂ ਦੀ ਦੇਖੋ, ਹਰ ਪੰਥਦਰ ਦੀ ਜੀ, ਪੰਥ ਹਿਤੈਸ਼ੀ ਦੀ ਇਹੀ ਇੱਛਾ ਕਿ ਸ਼੍ਰੋਮਣੀ ਅਕਾਲੀ ਦਲ ਖੇਰੂ ਖੇਰੂ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਵਿੱਚ ਅਕਾਲੀ ਰੋਹ ਰੀਤਾਂ, ਅਕਾਲੀ ਮਰਿਆਦਾ ਤੇ ਪੰਥਕ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਦੁੱਖ ਸਹੇ, ਆਪਣੇ ਪਿੰਡੇ ਤੇ ਦਰਦ ਹੰਢਾਏ, ਉਹਨਾਂ ਲੋਕਾਂ ਦੇ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਜਗ੍ਹਾ ਮਿਲੇ ਤਾਂ ਪੰਥ ਤੇ ਪੰਥ ਦੀ ਜਥੇਬੰਦੀ ਤਕੜੀ ਹੋ ਕੇ ਤੁਰੇਗੀ, ਸਾਡਾ ਵਿਸ਼ਵਾਸ ਆ। ਤੇ ਇਹਦੇ ਲਈ ਹੀ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਔਰ ਸਾਨੂੰ ਆਸ ਆ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਉਹ ਲੋਕ ਹੀ ਆਉਣਗੇ, ਕਿਉਂਕਿ ਸਮਾਂ ਐਸਾ ਆ ਗਿਆ ਕਿ ਖਾਲਸਾ ਪੰਥ ਐਸੀਆਂ ਉਮੀਦਾਂ ਕਰ ਰਿਹਾ ਜਿਹੜੀਆਂ ਉਮੀਦਾਂ ਦੀ ਆਸ ਦੇ ਵਿੱਚ ਅੱਜ ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਆ।
ਆਗਾਮੀ ਕੀ ਪ੍ਰੋਗਰਾਮ ਹੋਣਗੇ ਤੁਹਾਡੇ?
ਕੰਮ ਹੈ ਅਜੇ ਤਾਂ ਜਥੇਦਾਰ ਸਾਹਿਬ ਦੇ ਕਚਹਿਰੀ 'ਚ ਫੈਸਲਾ, ਉਹਦੀ ਉਡੀਕ ਕਰਾਂਗੇ।
ਕਿਉਂਕਿ ਸੁਖਬੀਰ ਬਾਦਲ ਤੁਹਾਡੇ ਬਾਰੇ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਇਹ ਕਹਿੰਦੇ ਨੇ ਕਿ ਤੁਹਾਨੂੰ ਬੀਜੇਪੀ ਨੇ ਪਲੋਟ ਕੀਤਾ।
ਮੈਂ ਅੱਜ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਾ ਅਕਾਲੀ ਦਲ ਦੀ ਮਜ਼ਬੂਤੀ ਲਈ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਜੇ ਕੋਈ ਕੀਤੀਆਂ ਗਲਤੀਆਂ ਦੀ ਮਾਫੀ ਮੰਗਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਮੈਂ ਸਮਝਦਾ ਕਿ ਉਹ ਕੀ ਕਰਦੇ ਰਹੇ ਇਹਨਾਂ ਤੇ ਮੈਂ ਅੱਜ ਇੱਥੇ ਆਣ ਕੇ, ਕਿਉਂਕਿ ਅੱਜ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਗੁਰੂ ਘਰ ਆ ਕੇ ਗੁਰੂ ਤੋਂ ਮਾਫੀ ਮੰਗਣ, ਗੁਰੂ ਦੇ ਪੰਥ ਤੋਂ ਮਾਫੀ ਮੰਗਣ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ।
ਚਿੱਠੀ ਦੇ ਵਿੱਚ ਮਾਫੀ ਦੀ ਗੱਲ ਕੀਤੀ ਗਈ ਹੈ ਜੀ ਚੰਦੂਮਾਜਰਾ ਸਾਹਿਬ।
ਕੀਤੀ ਗਈ ਅੱਜ।